ਬਹੁਤ ਦੁੱਖ ਵਾਲੀ ਗੱਲ ਹੈ ਕਿ Dasuya ਪੁਲਿਸ ਸੁੱਤੀ ਪਈ ਹੈ, ਲੋਕ ਜਾਗ ਰਹੇ ਨੇ। 10 ਤੋਂ 12 ਚੋਰ ਸ਼ਰੇਆਮ ਗਲੀਆਂ ਵਿੱਚ ਘੁੰਮਦੇ ਪਾਏ ਗਏ, ਜਿਸ ਦੀ Ajit WebTV ਨੇ ਕਵਰੇਜ ਵੀ ਕੀਤੀ, ਪਰ Dasuya ਪੁਲਿਸ ਫਿਰ ਵੀ ਚੁਕੰਨੀ ਨਹੀਂ ਹੋਈ, ਉਸਨੇ ਕੋਈ ਵਿਸ਼ੇਸ਼ ਹੀਲੇ ਨਹੀਂ ਕੀਤੇ ਲੱਗਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ Dasuya ਤੋਂ ਚੰਦਨ ਕੌਸ਼ਲ। ਅੱਜ ਅਸੀਂ ਪਹੁੰਚੇ ਹਾਂ Dasuya ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ ਲੈ ਕੇ, Dasuya ਕਿੰਨਾ ਕੁ ਹੈ ਸੁਰੱਖਿਅਤ। ਗੱਲ ਕਰਾਂਗੇ Dasuya ਪੁਲਿਸ ਦੀ, Dasuya ਦੇ ਲੋਕਾਂ ਦੀ। Dasuya ਪੁਲਿਸ ਲੋਕਾਂ ਦੀ ਸੁਰੱਖਿਆ ਲਈ ਕਿੰਨੇ ਕੁ ਹੀਲੇ ਕਰ ਰਹੀ ਹੈ। ਅਸੀਂ ਗਰਾਊਂਡ ਰਿਪੋਰਟ ਦੀ ਤੁਹਾਨੂੰ ਅੱਜ ਤਸਵੀਰਾਂ ਦਿਖਾਵਾਂਗੇ ਕਿ Dasuya ਦੇ ਵਿੱਚ ਕਰੀਬ 10:30 ਵਜੇ ਅਸੀਂ ਅੱਜ ਵੱਖ-ਵੱਖ ਚੌਂਕਾਂ ਦਾ ਦੌਰਾ ਕਰਾਂਗੇ। Dasuya ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ ਕੀ ਹੀਲੇ ਕਰ ਰਹੀ ਹੈ, ਕਿੰਨੇ ਕੁ ਨਾਕੇ ਲਗਾ ਰਹੀ ਹੈ ਅਤੇ ਲੋਕਾਂ ਦੀ ਸੁਰੱਖਿਆ ਕਿਸ ਤਰ੍ਹਾਂ ਕਰ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ, ਤੁਸੀਂ ਪਿੱਛੇ ਦੇਖ ਸਕਦੇ ਹੋ ਪੁਲਿਸ ਦਾ ਮੇਨ ਜੋ ਹੈ ਟੀ ਪੁਆਇੰਟ ਹੈ Dasuya ਦਾ, Hajipur T point. Hajipur T point ਦੇ ਵਿੱਚ ਬੈਰੀਕੇਡ ਲੱਗੇ ਹੋਏ ਨੇ, ਚੌਂਕੀ ਬਣੀ ਹੋਈ ਹੈ, ਚੌਂਕੀ ਨੂੰ ਜਿੰਦਾ ਲੱਗਾ ਹੋਇਆ ਹੈ। ਨੈਸ਼ਨਲ ਹਾਈਵੇ ਹੈ, ਪਠਾਨਕੋਟ ਤੋਂ ਜਲੰਧਰ ਨੂੰ ਰਸਤਾ ਜਾਂਦਾ ਹੈ, ਪਰ ਪੁਲਿਸ ਦਾ ਇੱਕ ਵੀ ਮੁਲਾਜ਼ਮ ਇਸ ਜਗ੍ਹਾ ਤੇ ਨਹੀਂ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਕਰੀਬ ਇੱਕ ਰਾਤ ਪਹਿਲਾਂ Dasuya ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਰੀਬ 10 ਤੋਂ 12, ਮੈਂ 10 ਤੋਂ 12 ਦੱਸਣਾ ਚਾਹਾਂਗਾ ਕਿ 10 ਤੋਂ 12 ਚੋਰ ਸ਼ਰੇਆਮ ਗਲੀਆਂ ਵਿੱਚ ਘੁੰਮਦੇ ਪਾਏ ਗਏ, ਜਿਸ ਦੀ Ajit WebTV ਨੇ ਕਵਰੇਜ ਵੀ ਕੀਤੀ, ਪਰ Dasuya ਪੁਲਿਸ ਫਿਰ ਵੀ ਚੁਕੰਨੀ ਨਹੀਂ ਹੋਈ, ਉਸਨੇ ਕੋਈ ਵਿਸ਼ੇਸ਼ ਹੀਲੇ ਨਹੀਂ ਕੀਤੇ ਲੱਗਦੇ। ਹੁਣ ਤੁਹਾਨੂੰ ਅਸੀਂ ਵੱਖ-ਵੱਖ ਚੌਂਕਾਂ ਦੇ ਵਿੱਚ ਦੱਸਾਂਗੇ ਕਿ Dasuya ਪੁਲਿਸ ਕਿਤੇ ਤਾਇਨਾਤ ਹੈ ਜਾਂ ਨਹੀਂ, ਲੋਕ Dasuya ਦੇ ਕਿੰਨੇ ਸੁਰੱਖਿਅਤ ਹੈ ਜਾਂ ਨਹੀਂ। ਕੈਮਰਾਮੈਨ ਨੂੰ ਕਹਾਂਗਾ ਹਾਜੀਪੁਰ ਚੌਂਕ, ਹਾਜੀਪੁਰ ਚੌਂਕ ਤੋਂ ਤਲਵਾੜੇ ਵੱਲ ਨੂੰ ਰਸਤਾ ਜਾਂਦਾ ਹੈ। ਲੰਘੇ ਸਮੇਂ ਦੇ ਵਿੱਚ ਵਿਸ਼ੇਸ਼ ਨਾਕਾ ਰਿਹਾ ਹੈ। ਅਕਸਰ ਪਹਿਲੇ ਸਮੇਂ ਦੇ ਵਿੱਚ ਇੱਥੇ ਹਰ ਵਕਤ ਪੁਲਿਸ ਤਾਇਨਾਤ ਰਹਿੰਦੀ ਸੀ, ਪਰ ਹੁਣ ਕੁਝ ਕੁ ਸਮੇਂ ਤੋਂ ਪੁਲਿਸ ਦਾ ਨਾਮ ਇਸ ਨਾਕੇ ਤੇ ਬਿਲਕੁਲ ਨਹੀਂ ਹੈ। ਸ਼ਰਾਰਤੀ ਅਨਸਰ ਬੇਖੌਫ ਆਪਣੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਕੋਈ ਰੋਕ ਟੋਕ ਨਹੀਂ ਹੈ, ਕੋਈ ਚੈਕਿੰਗ ਨਹੀਂ ਹੈ। ਆਹ ਦੇਖ ਸਕਦੇ ਹੋ ਤਲਵਾੜਾ ਨੂੰ ਰੋਡ ਜਾਂਦਾ ਹੈ, ਲੋਕ ਖੜੇ ਨੇ, ਕੌਣ ਕਰ ਰਿਹਾ ਇਹਨਾਂ ਦੀ ਸੁਰੱਖਿਆ? ਦੋਸਤੋ, ਅਸੀਂ ਵੱਖ-ਵੱਖ ਚੌਂਕਾਂ ਦੇ ਵਿੱਚ ਵਿਜ਼ਿਟ ਕੀਤਾ ਹੈ, Dasuya ਪੁਲਿਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ Dasuya ਦੀ ਨਾ ਕਿਸੇ ਮੇਨ ਸੜਕ ਤੇ ਨਾ ਕਿਸੇ ਚੌਂਕ ਦੇ ਵਿੱਚ ਪੁਲਿਸ ਨਹੀਂ ਦਿਖੀ। ਮੈਂ ਕਹਿਣਾ ਚਾਹਾਂਗਾ ਕਿ Dasuya ਦੇ ਵਿੱਚ ਕਿਸੇ ਤਰ੍ਹਾਂ ਦਾ ਜੇ ਕੋਈ ਅਮਨ ਸ਼ਾਂਤੀ ਦੇ ਵਿੱਚ ਵਿਘਨ ਪੈਂਦਾ ਹੈ ਉਸ ਨੂੰ ਰੋਕਣ ਵਾਸਤੇ ਪੁਲਿਸ ਹੀ ਹੀਲੇ ਕਰਦੀ ਹੈ। ਪਰ ਅਸੀਂ ਹੁਣ ਕਰੀਬ 11 ਵਜੇ, ਮੈਂ ਕੈਮਰਾਮੈਨ ਨੂੰ ਕਹਾਂਗਾ ਟਾਈਮ ਜ਼ਰੂਰ ਦਿਖਾਵੇ, ਪੂਰੇ 11 ਵਜੇ Dasuya ਦੇ ਸ਼੍ਰੀ ਭਗਵਾਨ ਸ਼੍ਰੀ ਵਾਲਮੀਕ ਚੌਂਕ ਦੇ ਵਿੱਚ ਮੌਜੂਦ ਹਾਂ, ਜਿਸ ਨੂੰ ਹੁਸ਼ਿਆਰਪੁਰ ਚੁੰਗੀ ਵੀ ਕਿਹਾ ਜਾਂਦਾ ਹੈ। ਇਸ ਚੌਂਕ ਦੇ ਵਿੱਚ ਵੀ ਕੋਈ ਵਿਸ਼ੇਸ਼ ਨਾਕਾ, ਕੋਈ ਚੈਕਿੰਗ ਵਾਲੀ ਮੁਹਿੰਮ, ਕਿਸੇ ਤਰ੍ਹਾਂ ਦਾ ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਪੈਟਰੋਲਿੰਗ ਪਾਰਟੀ ਨਹੀਂ ਦਿਖੀ। ਇੱਥੇ ਤੱਕ ਕਿ ਇਸ ਚੌਂਕ ਦੀ ਗੱਲ ਤੋਂ ਇਲਾਵਾ ਪੂਰੇ ਦਸੂਹੇ ਦੀ ਹੀ ਗੱਲ ਕਰ ਲਈਏ ਤਾਂ ਅੱਜ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ, ਕੋਈ ਚੈਕਿੰਗ ਪਾਰਟੀ, ਕੋਈ ਪੈਟਰੋਲਿੰਗ ਪਾਰਟੀ Dasuya ਪੁਲਿਸ ਦੀ ਨਹੀਂ ਮਿਲੀ। ਲੋਕ ਬਹੁਤ ਅਸੁਰੱਖਿਅਤ ਹਨ, ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਵਾਰਦਾਤਾਂ ਦਿਨ ਬ ਦਿਨ ਵੱਧ ਰਹੀਆਂ ਨੇ। ਲੰਘੀ ਰਾਤ ਕਰੀਬ 8, 10, 12 ਚੋਰਾਂ ਨੇ ਪੂਰੇ ਸ਼ਹਿਰ ਦੇ ਅੰਦਰ ਦਹਿਸ਼ਤ ਮਚਾਈ ਹੋਈ ਹੈ, ਪਰ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਉਚੇਚ ਨਹੀਂ ਕੀਤੀ ਜਾ ਰਹੀ, ਕੋਈ ਵਿਸ਼ੇਸ਼ ਹੀਲਾ ਨਹੀਂ ਕੀਤਾ ਜਾ ਰਿਹਾ ਕਿ ਕ੍ਰਾਈਮ ਤੇ ਕੰਟਰੋਲ ਕਰ ਸਕੇ। ਬਹੁਤ ਬਹੁਤ ਦੁੱਖ ਵਾਲੀ ਗੱਲ ਹੈ ਕਿ Dasuya ਪੁਲਿਸ ਸੁੱਤੀ ਪਈ ਹੈ, ਲੋਕ ਜਾਗ ਰਹੇ ਨੇ।